ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਮੈਂ ਇੱਕ IT company ਬੈਠਾ ਹੈ, ਪਿਪਲੀ ਪਿੰਡ ਫਰੀਦਕੋਟ ਦੇ ਨੌਜਵਾਨ ਸੁਖਵਿੰਦਰ ਸਿੰਘ ਦੀ ਕੰਪਨੀ ਹੈ ਫ੍ਰਿਸਕੋ। IT company ਹੈ। ਅਸੀਂ IT ਦਾ ਜਦੋਂ ਨਾਂ ਸੁਣਦੇ ਹਾਂ ਤਾਂ ਮਹਾਨਗਰਾਂ ਦੀ ਫੋਟੋ ਸਾਹਮਣੇ ਆ ਜਾਂਦੀ ਵੀ ਉੱਥੇ ਕੰਮ ਮਿਲਣਾ ਹੈ। ਪਰ ਹੁਣ ਇੱਕ ਹੋਰ ਸ਼ਿਕਾਇਤ ਵੀ ਸਾਹਮਣੇ ਆ ਰਹੀ ਹੈ ਕਿ ਮੁਹਾਲੀ ਵਰਗੀਆਂ ਜਗ੍ਹਾਵਾਂ ਤੇ ਮਾਹਰ ਲੋਕ ਨਹੀਂ ਮਿਲ ਰਹੇ ਕੰਮ ਕਰਨ ਨੂੰ। IT ਦਾ ਕੰਮ ਇੱਥੇ ਵੀ ਸੁੱਖ ਨਾਲ ਬਥੇਰਾ ਹੈ। ਪੰਜਾਬ ਕਿਉਂ ਨਹੀਂ ਭਰ ਪਾ ਰਿਹਾ, ਪੰਜਾਬ ਦਾ ਯੂਥ ਕਿਉਂ ਨਹੀਂ ਭਰ ਪਾ ਰਿਹਾ ਮੁਹਾਲੀ ਵਰਗੀਆਂ IT ਕੰਪਨੀਆਂ ਦੇ ਜਿਹੜੇ ਪੋਸਟਾਂ ਖੁੱਲ੍ਹ ਰਹੀਆਂ, ਲੋੜਾਂ ਨੂੰ ਕਿਉਂ ਨਹੀਂ ਭਰ ਪਾ ਰਿਹਾ? ਇਹ ਸਾਰੀਆਂ ਗੱਲਾਂ ਕਰਦੇ ਹਾਂ। ਇੱਕ ਪਿੰਡ ਚੋਂ ਉੱਠ ਕੇ, ਪਿਪਲੀ ਪਿੰਡ ਚੋਂ ਉੱਠ ਕੇ ਇੱਕ IT company ਬਣਾਉਣੀ, ਉਹਨੂੰ ਚਲਾਉਣਾ, ਲਗਾਤਾਰ ਦਹਾਕੇ ਦੇ ਕਰੀਬ ਆ ਕੇ ਟੱਚ ਕਰਨਾ, ਕਿਵੇਂ ਸੰਘਰਸ਼ ਰਿਹਾ, ਆਈਂ ਬਣ ਜਾਂਦੀ ਹੈ, ਕਿੰਨੀ ਸਟਰਗਲ ਕਰਨੀ ਪੈਂਦੀ ਹੈ, ਕਿਹੜੀਆਂ-ਕਿਹੜੀਆਂ ਮਿਹਨਤਾਂ ਕੀਤੀਆਂ, ਸਾਰੀਆਂ ਗੱਲਾਂ ਜਾਣਦੇ ਹਾਂ ਤੇ ਬੱਚਿਆਂ ਲਈ ਫਿਊਚਰ 'ਚ ਕੀ ਕਰਨ ਦੀ ਲੋੜ ਹੈ ਕਿ ਉਹ ਚੰਗੀ ਰੋਜੀ ਰੋਟੀ ਕਮਾ ਸਕਣ। ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ, ਫਿਰ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਕਿਰਪਾ ਜੀ, ਕਿਰਪਾ।
ਜੀ। ਪਿਪਲੀ ਪਿੰਡ ਫਰੀਦਕੋਟ ਤੋਂ ਮੁਹਾਲੀ ਤੱਕ ਦਾ ਸਫ਼ਰ ਕਿਵੇਂ ਰਿਹਾ, ਐਜੂਕੇਸ਼ਨ ਕਿਵੇਂ ਰਹੀ, ਕਿਵੇਂ ਰਿਹਾ ਇੱਧਰ IT company ਵੱਲ ਜੁੜਨ ਦਾ ਮਾਹੌਲ ਕਿਵੇਂ ਬਣਿਆ?
ਬਹੁਤ ਸੋਹਣਾ ਸਫ਼ਰ ਸੀ ਜੀ। ਮੈਂ 2007 ਦੇ ਵਿੱਚ 10ਵੀਂ ਕੀਤੀ ਫਰੀਦਕੋਟ ਤੋਂ ਹੀ, Guru Tegh Bahadur senior secondary school ਤੋਂ। ਉਸ ਤੋਂ ਬਾਅਦ 2010 ਦੇ ਵਿੱਚ ਮੈਂ ਮਾਲਵਾ ਪੋਲੀਟੈਕਨਿਕ ਕਾਲਜ ਤੋਂ ਡਿਪਲੋਮਾ ਪੂਰਾ ਕੀਤਾ ਜੀ। ਫਿਰ 2010 ਦੇ ਵਿੱਚ ਮੈਂ ਲੇਟਰਲ ਐਂਟਰੀ ਬੀਟੈਕ ਇੱਥੇ ਸ਼ੁਰੂ ਕੀਤੀ ਮੁਹਾਲੀ, Shaheed Udham Singh institute of technology ਦੇ ਵਿੱਚ। ਅਤੇ ਉਸ ਤੋਂ ਬਾਅਦ 2013 ਦੇ ਵਿੱਚ ਉਹ ਪੂਰੀ ਹੋਈ ਜੀ। ਫਿਰ ਇਸੇ ਲਾਈਨ ਦੇ ਵਿੱਚ IT ਦੇ ਵਿੱਚ ਹੀ ਮੈਂ ਜੋਬ ਸ਼ੁਰੂ ਕੀਤੀ ਅਤੇ ਉਹ ਕੁਛ ਵੱਖੋ ਵੱਖ ਪੁਜੀਸ਼ਨਸ 'ਤੇ ਜੋਬ ਕੀਤੀ 3 ਸਾਲ। ਫਿਰ 2016 ਦੇ ਵਿੱਚ ਅਸੀਂ ਇਹ ਆਪਣਾ ਕੰਮ ਸ਼ੁਰੂ ਕੀਤਾ ਜੀ।
ਇਹ ਜੋਬ, ਜਦੋਂ IT 'ਚ ਬੰਦਾ ਜੁੜਦਾ ਤਾਂ ਜੋਬ ਮੋਸਟਲੀ ਹੁੰਦਾ ਵੀ ਜੋਬ ਕਰ ਲਈਏ, ਤੇ ਜੋਬਸ ਦੇਣ ਵਾਲਾ ਆਈਡੀਆ ਕਿਵੇਂ ਆਇਆ IT company ਬਣਾਉਣ ਦਾ?
ਇਹ ਤਾਂ ਜੀ ਜਿਵੇਂ ਕੀ ਹੁੰਦਾ ਕਿ ਪੰਜਾਬ ਦੇ ਬੰਦਿਆਂ ਦਾ ਸੁਭਾਅ ਹੀ ਹੈ। ਹੁਣ ਆਪਾਂ ਜਦੋਂ ਕਿਤੇ ਵੀ ਕੰਮ ਕਰਦੇ ਹਾਂ ਤਾਂ ਆਪਾਂ ਮਹਿਸੂਸ ਕਰਦੇ ਹਾਂ ਕਿ ਇਹ ਕੰਮ ਮੈਂ ਕਿਉਂ ਨਹੀਂ ਕਰ ਸਕਦਾ। ਤਾਂ ਉਹ ਜਿੱਥੇ ਮੈਂ ਵੀ ਕੰਮ ਕਰਦਾ ਸੀ ਜਿਹੜੀਆਂ ਕੰਪਨੀਜ਼ ਦੇ ਵਿੱਚ, ਅਤੇ ਉਹ ਬੰਦੇ ਹਿਮਾਚਲ ਦੇ ਸੀ ਅਤੇ ਉਹ ਕੋਈ ਬਹੁਤ ਜ਼ਿਆਦਾ ਐਕਸਟਰਾ ਆਰਡੀਨਰੀ ਬੰਦੇ ਨਹੀਂ ਲੱਗਦੇ ਸੀਗੇ, ਵੀ ਆਮ ਹੀ ਬੰਦੇ ਸੀਗੇ। ਅਤੇ ਮੈਂ ਕਿਹਾ ਵੀ ਜੇ ਇਹ ਕਰੀ ਜਾਂਦੇ ਆ ਤਾਂ ਅਸੀਂ ਕਿਉਂ ਨਹੀਂ ਕਰ ਸਕਦੇ, ਤਾਂ ਉਸੇ ਚੀਜ਼ ਨੇ ਫਿਰ
ਆਪਾਂ ਕਿਉਂ ਨਹੀਂ ਕਰ ਸਕਦੇ? ਇੱਧਰ ਲਿਆਂਦਾ,
ਇਹ ਲਿਆਂਦਾ ਵੀ ਹਾਂ ਆਪਾਂ ਕਰਕੇ ਤਾਂ ਵੇਖੀਏ ਕੀ ਹੋਣ ਲੱਗਾ ਤਾਂ ਫਿਰ ਉਸ ਤਰ੍ਹਾਂ ਆਪਾਂ 2016 'ਚ ਆਪ ਸ਼ੁਰੂ ਕੀਤਾ ਸੀਗਾ ਜੀ।
ਜੀ। ਤੁਸੀਂ IT ਦੀਆਂ ਚੁਣੌਤੀਆਂ ਵੀ ਦੇਖੀਆਂ। IT ਆਮ ਕਿਹਾ ਜਾਂਦਾ ਹੈ ਕਿ ਨੋਇਡਾ ਜਾਣਾ ਪੈਣਾ, ਹੁਣ ਤਾਂ ਮੁਹਾਲੀ ਵੀ ਭਰ ਗਿਆ ਇਸ ਚੀਜ਼ ਦੇ ਨਾਲ।
ਜੀ।
ਇੱਕ ਕੰਪਨੀ ਨੂੰ ਡਿਜ਼ਾਈਨ ਕਰਨ ਵੇਲੇ ਇੱਥੋਂ ਤੱਕ ਲਿਆਉਣ ਲਈ ਕੀ ਕੁਛ ਜਿਹੜਾ ਬਾਹਰ ਮਿੱਥਾਂ ਸੀਗੀਆਂ, ਅੰਦਰ ਆ ਕੇ ਕੀ ਲੱਗਿਆ?
ਅਸਲ ਦੇ ਵਿੱਚ ਨਾ ਜੀ ਸਾਡੇ ਕੋਲੇ ਇਹ ਐਕਸਪੋਜ਼ਰ ਹੀ ਨਹੀਂ ਹੈ ਪਿੰਡਾਂ ਦੇ ਵਿੱਚ ਕਿ ਕੀ ਕਰਨਾ ਹੈ, ਕਿੱਧਰ ਜਾਣਾ ਹੈ। ਸਾਨੂੰ ਕੋਈ ਦੱਸਦਾ ਨਹੀਂ ਹੈ, ਨਾ ਕੋਈ ਗਾਈਡੈਂਸ ਹੈ। ਅਸੀਂ ਆਪ ਵੀ ਇੰਨੇ ਉੱਦਮੀ ਨਹੀਂ ਕਿ ਅਸੀਂ ਕਿਤੇ ਜਾ ਕੇ ਪਤਾ ਕਰ ਲਈਏ ਇਹਦੇ ਬਾਰੇ। ਬਾਕੀ ਉਹ ਹੁੰਦਾ ਕਿ ਅਸੀਂ ਜਦੋਂ ਪੜ੍ਹਾਈ ਕਰਦੇ ਹਾਂ, ਸਾਡੇ ਮਾਪੇ ਵੀ ਅਤੇ ਅਸੀਂ ਵੀ, ਸਾਡਾ ਇੱਕੋ ਹੀ ਧਿਆਨ ਹੁੰਦਾ ਕਿ ਪੈਸੇ ਕਮਾਉਣੇ ਆ। ਜਿਹੜਾ ਪੈਸੇ ਕਮਾਉਣ ਵਾਲਾ ਮਸਲਾ ਨਾ ਜੀ, ਉਹ ਸਾਨੂੰ ਫਿਰ ਕੀ ਕਰਦਾ ਵੀ ਅਸੀਂ ਕਿਸੇ ਐਸੇ ਬੰਦੇ ਵੱਲ ਵੇਖਦੇ ਹਾਂ ਜਿਹੜਾ ਪੈਸੇ ਕਮਾ ਰਿਹਾ ਹੁੰਦਾ।
ਹਾਂਜੀ।
ਫਿਰ ਅਸੀਂ ਕਹਿੰਦੇ ਵੀ ਅਸੀਂ ਉਹੀ ਕਰੀਏ, ਵੀ ਸ਼ਾਇਦ ਉੱਦਾਂ ਹੀ ਪੈਸੇ ਕਮਾਏ ਜਾਣੇ ਆ। ਉਸੇ ਮਸਲੇ ਤਹਿਤ IT 'ਚ ਬੰਦੇ ਸ਼ਾਇਦ ਇਹ ਸਮਝਦੇ ਵੀ ਕਿਤੇ IT ਦਾ ਕੰਮ ਬਹੁਤ ਬਾਹਰ ਹੀ ਹੋਣਾ ਜਾਂ IT ਦਾ ਕੰਮ ਵੱਡੇ ਮੈਟਰੋ ਸਿਟੀਜ਼ 'ਤੇ ਹੋਣਾ। IT ਦੇ ਵਿੱਚ ਵੀ ਬਹੁਤ ਸਾਰੇ ਡਿਪਾਰਟਮੈਂਟ ਨੇ, ਬਹੁਤ ਸਾਰੀਆਂ ਪੁਜੀਸ਼ਨਾਂ ਨੇ। ਸੋ ਜਿਹੜੇ ਬੰਦੇ ਦਾ ਜਿਹੜੇ ਟਾਈਪ ਦਾ ਇੰਟਰਸਟ ਹੈ, ਉਹ ਉਹਨੂੰ ਚੂਜ਼ ਕਰਕੇ ਉਹ ਕਿਤੋਂ ਵੀ ਕੰਮ ਸ਼ੁਰੂ ਕਰ ਸਕਦਾ ਹੈ। ਹਾਂ, ਕੰਮ ਸਿੱਖਣਾ ਜ਼ਰੂਰੀ ਹੈ, ਜਿਹਦੇ 'ਚ ਆਪਾਂ ਕਹਿੰਦੇ ਕਿ ਆਪਾਂ ਜੋਬ ਕਰਨੀ ਹੈ, ਉਹ ਤਾਂ ਕਰਨੀ ਪੈਣੀ ਹੈ। ਮੈਂ ਤਾਂ ਇਹ ਕਹਿੰਦਾ ਹੁੰਦਾ ਬੱਚਿਆਂ ਨੂੰ ਕਿ ਤੁਸੀਂ ਪਹਿਲੇ 2-3 ਸਾਲ ਬੇਸ਼ੱਕ ਬਿਨਾਂ ਪੈਸਿਆਂ ਤੋਂ ਕਿਤੇ ਕੰਮ ਕਰ ਲਓ, ਪਰ ਕੁਝ ਇਸ ਤਰ੍ਹਾਂ ਦੀ ਜਗ੍ਹਾ 'ਤੇ ਕੰਮ ਕਰੋ ਜਿੱਥੇ ਤੁਹਾਨੂੰ ਸਿੱਖਣ ਨੂੰ ਮਿਲੇ।
ਹਾਂਜੀ, ਸਿੱਖੋ ਜ਼ਰੂਰ। ਜੀ।
ਤਾਂ ਇਸ ਕਰਕੇ ਸਿੱਖਣਾ ਜ਼ਰੂਰੀ ਹੈ ਅਤੇ ਜੋਬ ਕਰਕੇ, ਕੰਮ ਕਰਕੇ ਹੀ ਸਿੱਖਿਆ ਜਾਂਦਾ। ਉਸ ਤੋਂ ਬਾਅਦ ਫਿਰ ਜੇ ਤੁਹਾਨੂੰ ਲੱਗਦਾ ਤਾਂ ਤੁਸੀਂ ਆਪਦੇ ਕੰਮ ਵੀ ਕਰ ਸਕਦੇ ਹੋ, ਜਿਵੇਂ ਅਸੀਂ ਕੀਤਾ।
ਜੀ। ਕਿੰਨੇ ਸਾਲ ਹੋ ਗਏ ਕੰਪਨੀ ਰਨ ਕਰਦੇ ਨੂੰ?
ਇਹ 9ਵਾਂ ਸਾਲ ਚੱਲ ਰਿਹਾ ਜੀ।
9ਵਾਂ ਸਾਲ ਚੱਲਦਾ।
ਹਾਂਜੀ, 2016 'ਚ ਆਪਾਂ ਸ਼ੁਰੂ ਕੀਤਾ ਸੀ।
ਕਿੰਨੇ ਤੋਂ ਸ਼ੁਰੂਆਤ ਕੀਤੀ, ਕਿੰਨੇ ਟੇਬਲਾਂ ਤੋਂ ਕਹਿ ਸਕਦੇ ਹੁੰਦੇ ਆ?
ਨਹੀਂ, ਆਪਾਂ 3 ਬੰਦਿਆਂ ਤੋਂ ਸ਼ੁਰੂ ਕੀਤਾ ਜੀ। ਆਪਾਂ ਆਪ ਤੇ ਨਾਲ 3 ਜਾਣੇ ਰੱਖ ਕੇ ਨਾ, 34 ਸੈਕਟਰ ਆਪਾਂ ਚੰਡੀਗੜ੍ਹ ਆਫਿਸ ਲਿਆ ਸੀ ਪਹਿਲਾਂ।
ਜੀ।
ਤਾਂ ਉਹ ਜਿਵੇਂ ਤੁਹਾਨੂੰ ਕਿਹਾ ਨਾ, ਮੈਂ ਪਹਿਲਾਂ ਦੱਸਿਆ ਕਿ ਉਹ ਬੰਦੇ ਜਿਹੜੇ ਜਿੱਥੇ ਮੈਂ ਜੋਬ ਕਰਦਾ ਸੀ ਉਹ ਹਿਮਾਚਲ ਦੇ ਬੰਦੇ ਸੀ, ਤੇ ਮੈਂ ਕਿਹਾ ਵੀ ਜੇ ਇਹ ਕਰ ਸਕਦੇ ਤਾਂ ਆਪਾਂ ਕਿਉਂ ਨਹੀਂ ਕਰ ਸਕਦੇ। ਇੱਦਾਂ ਵੀ ਕਹਿ ਲੈਣਾ ਹੀ ਸੌਖਾ ਹੁੰਦਾ
ਕਿਆ ਬਾਤ ਹੈ।
ਕਿ ਵੀ ਜੇ ਇਹ ਕਰ ਸਕਦੇ ਤਾਂ ਆਪਾਂ ਕਿਉਂ ਨਹੀਂ।
ਆਪਾਂ ਕਿਉਂ ਨਹੀਂ ਕਰ ਸਕਦੇ, ਉਹਦੇ ਪਿੱਛੇ ਬਹੁਤ ਕੁਝ ਹੁੰਦਾ ਹੈ।
ਹਾਂ, ਤੇ ਉਹ ਜਦੋਂ ਫਿਰ ਅਸੀਂ ਆਪ ਐਂ ਕਹਿਣ ਤੋਂ ਬਾਅਦ ਸ਼ੁਰੂ ਕੀਤਾ, ਫਿਰ ਸਾਨੂੰ ਪਤਾ ਲੱਗਿਆ ਵੀ ਇਹ ਐਡਾ ਸੌਖਾ ਨਹੀਂ ਹੈ ਕਰਨਾ ਇਹ, ਕਿਉਂਕਿ ਸਾਨੂੰ ਇਹ ਨਹੀਂ ਪਤਾ ਸੀ ਕੰਮ ਕਿੱਥੋਂ ਲਿਆਉਣਾ।
ਹਾਂਜੀ ਹਾਂ, ਸਭ ਤੋਂ ਵੱਡੀ ਤਾਂ ਗੱਲ ਇਹ।
ਹੁਣ ਮੰਨ ਲਓ ਅਸੀਂ ਹੁਣ ਕੰਮ ਕਰਨਾ ਸ਼ੁਰੂ ਕਰ ਲਿਆ ਤੇ ਸਾਨੂੰ ਪਤਾ ਹੀ ਨਹੀਂ ਵੀ ਅੱਛਾ ਹੁਣ ਕੰਮ ਕਰਕੇ ਕਿਹਨੂੰ ਦੇਈਏ, ਕਲਾਇੰਟ ਕਿੱਥੋਂ ਲੱਭਣੇ ਆ। ਮਾੜੀ ਮੋਟੀ ਚੀਜ਼ ਜਿਹੜੀ ਪੁੱਛੀ ਦੱਸੀ, ਕਿਸੇ ਤੋਂ ਸਲਾਹ ਲਈ ਜਾਂ ਕੋਈ YouTube ਤੋਂ ਦੇਖਿਆ ਵੀ ਕਿੱਦਾਂ ਹੋ ਸਕਦਾ, ਉਹਦੇ ਲਈ ਕੋਸ਼ਿਸ਼ਾਂ ਕੀਤੀਆਂ। ਹਾਂ, ਉਹ ਵੀ ਚੀਜ਼ ਕੰਮ ਤਾਂ ਕਰਦੀ, ਪਰ ਉਹਨੂੰ ਵੀ ਸਮਾਂ ਚਾਹੀਦਾ।
ਹੂੰ।
ਸਾਨੂੰ ਤਾਂ ਉਦੋਂ ਹੀ ਪੈਸਿਆਂ ਦੀ ਲੋੜ ਹੈ ਜਦੋਂ ਅਸੀਂ ਕੰਮ ਸ਼ੁਰੂ ਕਰ ਲਿਆ, ਕਿਉਂਕਿ ਖਰਚੇ ਸ਼ੁਰੂ ਹੋ ਗਏ ਆ। ਤੇ ਪਰ ਹੁਣ ਜੇ ਕਿਤੋਂ ਵੀ ਕੰਮ ਲਿਆਉਣ ਲੱਗਣਾ ਹੈ ਤਾਂ ਉਹਦੇ ਲਈ ਇੱਕ ਸਮਾਂ ਲੱਗਣਾ ਹੀ ਲੱਗਣਾ ਤੁਹਾਨੂੰ।
ਜੀ। ਜੀ।
ਤਾਂ ਫਿਰ ਅਸੀਂ ਖਾਸੇ ਖੱਜਲ ਹੋਏ ਜੀ।
ਕਿਆ ਬਾਤ ਹੈ।
ਮਤਲਬ
ਮੈਂ ਇਹ ਵੀ ਜ਼ਰੂਰ ਸੁਣਨਾ ਚਾਹਾਂ, ਖੱਜਲ ਖੁਆਰੀਆਂ ਕੀ ਸੀਗੀਆਂ?
ਹਰ ਤਰ੍ਹਾਂ ਦੀ ਖੱਜਲ ਖੁਆਰੀ ਜਿਹੜੀ ਵੀ ਤੁਸੀਂ ਇਮੈਜਿਨ ਕਰ ਸਕਦੇ ਹੋ ਜੀ।
ਅੱਛਾ, ਹਰ ਤਰ੍ਹਾਂ ਨਾਲ ਭਟਕੇ ਹੋ।
ਹਾਂ, ਮਤਲਬ ਤਪੱਸਿਆ ਜੀ ਇਹ, ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਸੀਗੇ ਕਿ ਐਂ ਹੀ ਨਹੀਂ ਹੋ ਜਾਂਦਾ ਕੁਛ ਵੀ, ਵੀ ਤੁਸੀਂ ਜੌਬ ਕੀਤੀ ਸੀ, ਤੁਸੀਂ ਕੰਮ ਸ਼ੁਰੂ ਕਰ ਲਿਆ, ਕੰਮ ਹੋ ਗਿਆ। ਐਡਾ ਸੌਖਾ ਹੁੰਦਾ ਸਾਰੇ ਕਰ ਲੈਂਦੇ।
ਨਹੀਂ, ਜਿਹੜੀ ਤੁਸੀਂ ਪੜ੍ਹਾਈ ਕੀਤੀ, ਜਦੋਂ ਪ੍ਰੈਕਟੀਕਲ ਲਾਈਨ 'ਚ ਆਏ, ਕੀ ਫਰਕ ਲੱਗਿਆ? ਉਹਦੇ ਵਿਚਾਲੇ ਇੱਕ ਜਿਹੜਾ ਖੱਪਾ ਸੀ, ਕਿਹੜਾ ਖੱਪਾ ਸੀ ਜਿਹੜਾ ਭਰਨਾ ਪਿਆ?
ਪੂਰਾ ਹੀ ਖੱਪਾ ਸੀਗਾ ਜੀ। ਉਹ ਪੜ੍ਹਾਈ ਦਾ ਕੋਈ ਖਾਸ ਲੈਣਾ ਦੇਣਾ ਹੈ ਹੀ ਨਹੀਂ ਸੀਗਾ ਕੰਮ ਦੇ ਵਿੱਚ, ਕਿਉਂਕਿ ਉਹ ਜਿਹੜੀ ਐਜੂਕੇਸ਼ਨ ਅਸੀਂ ਲਈ ਉਹ ਕੋਈ ਸਕਿੱਲੇਬਲ ਐਜੂਕੇਸ਼ਨ ਨਹੀਂ ਹੈ। ਬੀਟੈਕ ਹੈ ਜਿਹੜੀ ਉਹ ਇੱਕ ਸਟੈਂਡਰਡ ਡਿਗਰੀ ਹੈ, ਜਿਹਦੇ 'ਚ ਕੋਈ ਇੱਥੋਂ ਵਾਲਾ ਸਕਿੱਲ ਨਹੀਂ ਸਿਖਾਇਆ ਜਾਂਦਾ ਜਿਹੜਾ ਆਮ ਇੰਡਸਟਰੀ 'ਚ ਯੂਜ਼ ਹੁੰਦਾ ਸੀਗਾ। ਸੋ ਅਸੀਂ ਵੀ ਜਦੋਂ ਆਏ ਸਾਨੂੰ ਕੁਝ ਨਹੀਂ ਆਉਂਦਾ ਸੀ। ਠੀਕ ਹੈ ਸਾਨੂੰ, ਹਾਂ, ਮਤਲਬ ਕੰਪਿਊਟਰ ਔਨ ਕਰਕੇ ਬਹਿ ਗਏ, ਹਾਂਜੀ, ਉਹਦੇ 'ਚ ਤਾਂ ਉਦੋਂ ਬਾਅਦ ਕੁਝ ਨਹੀਂ ਆਉਂਦਾ ਸਾਨੂੰ, ਹੈ ਨਾ।
ਸਾਰਾ ਕੁਝ ਵਿੱਚੋਂ ਹੀ ਸਿੱਖਿਆ।
ਉਹ ਜਿਹੜਾ ਉਹਨਾਂ ਨੇ ਪ੍ਰੋਗਰਾਮਿੰਗ ਲੈਂਗੁਏਜ ਸਿਖਾਈਆਂ ਸਾਨੂੰ ਬੀਟੈਕ 'ਚ, ਉਹ ਅਸਲ ਦੇ ਵਿੱਚ ਇੱਧਰ ਕਿਤੇ ਖਾਸ ਯੂਜ਼ ਹੀ ਨਹੀਂ ਹੋ ਰਹੀਆਂ ਸੀ।
ਹੂੰ ਹੂੰ।
ਤਾਂ ਉਹ ਸਾਰਾ ਕੁਝ ਤਾਂ ਬਿਲਕੁਲ ਮਾਈਨਸ ਤੋਂ ਸ਼ੁਰੂ ਕਰਨਾ ਪੈਂਦਾ ਜੀ, ਉਹ ਵੀ ਕੀਤਾ। ਪਰ ਜਦੋਂ ਅਸੀਂ ਆਪ ਦਾ ਕੰਮ ਵੀ ਸ਼ੁਰੂ ਕਰ ਲਿਆ, ਉਦੋਂ ਵੀ ਬਹੁਤ ਜ਼ਿਆਦਾ ਔਖਾ ਸੀ।
ਜੀ।
ਤੁਸੀਂ ਇਹ ਦੇਖੋ ਵੀ ਅਸੀਂ ਕੋਈ ਬੰਦਾ ਨਹੀਂ ਛੱਡਿਆ ਜਿਹਦੇ ਤੋਂ ਪੈਸੇ ਉਧਾਰੇ ਨਹੀਂ ਲਏ ਹੋਣੇ।
ਅੱਛਾ।
ਤਾਂ ਅਸੀਂ ਤਾਂ ਹੁਣ ਯੰਗ ਸੀਗੇ ਅਤੇ ਸਾਨੂੰ ਕੋਈ ਲੋਨ ਵਗੈਰਾ ਵੀ ਨਹੀਂ ਇੱਦਾਂ ਮਿਲਦੇ ਸੀਗੇ। ਤਾਂ ਅਸੀਂ ਫਿਰ ਜਿੱਥੇ ਵੀ ਕੋਈ ਜਾਣ ਪਛਾਣ ਬਣਦੀ ਸੀ ਕਿਸੇ ਤੋਂ ਵੀ, ਜਿੰਨੇ ਵੀ ਪੈਸੇ ਕਦੇ ਉਧਾਰੇ ਮਿਲ ਸਕਦੇ ਸੀ, ਆਪਾਂ ਲੈਂਦੇ ਰਹੇ ਹਾਂ। ਅਤੇ ਪਹਿਲੇ 3 ਕੁ ਸਾਲ ਤਾਂ ਹਰ ਰੋਜ਼ ਇੱਦਾਂ ਹੀ ਹੁੰਦਾ ਸੀਗਾ ਵੀ ਕੰਮ ਕਹਿੰਦਾ ਸੀ ਵੀ ਮੈਂ ਤਾਂ ਨਹੀਂ ਚੱਲਣਾ, ਤੁਸੀਂ ਜੋ ਮਰਜ਼ੀ ਕਰ ਲਓ। ਅਤੇ ਪੂਰੇ ਹੱਥ ਖੜ੍ਹੇ ਕਰਾਏ। ਇਸੇ ਕਰਕੇ ਇਹ ਇੱਕ ਸੱਚਾਈ ਵੀ ਹੈ ਵੀ ਸਾਡੀ ਲਾਈਨ ਦੇ ਵਿੱਚ ਕੰਮ ਆਪਦਾ ਸ਼ੁਰੂ ਬਹੁਤ ਬੰਦੇ ਕਰਦੇ ਆ, ਪਰ ਉਹ ਪਹਿਲੇ 1.5-2 ਸਾਲਾਂ 'ਚ ਹੀ ਛੱਡ ਜਾਂਦੇ ਆ, ਕਿਉਂਕਿ ਬਹੁਤ ਔਖਾ ਸਰਵਾਈਵਲ ਹੁੰਦਾ ਹੈ। ਕਿਉਂਕਿ ਪਹਿਲੀ ਵਾਰੀ ਜਿਹੜੇ ਬੰਦੇ ਕਰ ਰਹੇ ਉਹਨਾਂ ਨੂੰ ਤਾਂ ਜਮਾਂ ਹੀ ਕੋਈ ਆਈਡੀਆ ਨਹੀਂ ਹੈ।
ਜੀ।
ਪਰ ਸਾਨੂੰ ਤਾਂ ਇੱਕੋ ਹੀ ਚੀਜ਼ ਨੇ ਚੱਲਦੇ ਰੱਖਿਆ ਨਾ ਜੀ, ਵੀ ਉਹੀ ਬੰਦੇ ਕਿ ਯਾਰ ਜੇ ਉਹ ਕਰ ਗਏ ਸੀ,
ਆਪਾਂ ਵੀ ਕਰਾਂਗੇ।
ਆਹੋ, ਮਤਲਬ ਉਹਨਾਂ ਨੂੰ ਕੁਝ ਤਾਂ ਲੱਭਿਆ ਹੋਣਾ, ਲੱਭੂ ਸਾਨੂੰ ਵੀ, ਕਿੰਨੇ ਦਿਨ ਨਹੀਂ ਲੱਭਦਾ।
ਹਾਂਜੀ।
ਬਸ ਉਸੇ ਸ਼ੈ ਨਾਲ ਆਪਾਂ ਫੇਰ ਰੋਜ਼ ਸਵੇਰੇ ਟੱਕਰ ਦੇ ਰਹੇ ਕੰਮ ਨੂੰ ਵੀ ਕੋਈ ਨਹੀਂ, ਕਿੰਨੀ ਕੁ ਦੇਰ ਨਹੀਂ ਚੱਲਦਾ।
ਜੀ। ਇਹ ਸਫ਼ਰ ਐਂ ਕਰਕੇ ਅੱਗੇ ਵਧੀ ਗਿਆ।
ਤਾਂ ਹਾਂਜੀ, ਇਹਦੇ 'ਚ ਆਪਾਂ ਤਾਂ ਜੀ ਡੇ ਨਾਈਟ ਸ਼ਿਫਟ ਲਾਈ।
ਅੱਛਾ।
ਮੈਂ ਸੁਬਾਹ 10 ਕੁ ਵਜੇ ਦਫ਼ਤਰ ਜਾਂਦਾ ਸੀਗਾ ਅਤੇ ਉਸ ਤੋਂ ਬਾਅਦ ਸੁਬਾਹ 3:30 ਆਉਂਦਾ ਸੀ।
ਅੱਛਾ।
ਇਸੇ ਲਈ ਵੀ ਸ਼ਾਇਦ ਫੇਰ ਚੱਲ ਪਏ, ਕਿਉਂਕਿ ਇਹਦੇ 'ਚ ਇਹ ਵੀ ਧਾਰਨਾ ਸੀ ਵੀ ਕੁਝ ਲੋਕ ਰਾਤ ਨੂੰ ਕੰਮ ਕਰਦੇ ਆ, ਕਿਉਂਕਿ ਬਾਹਰ ਦਾ ਕੰਮ ਕਰਨਾ, ਓਵਰਸੀਜ਼ ਕੰਮ ਕਰਨਾ, ਤੇ ਉਹ ਸ਼ਾਇਦ ਕਹਿੰਦੇ ਫਿਰ ਕੰਮ ਮਿਲ ਜਾਂਦਾ।
<laughs> ਹਾਂਜੀ।
ਅਸੀਂ ਕਿਹਾ ਵੀ ਆਪਾਂ ਉਹ ਵੀ ਟਰਾਈ ਕਰ ਲੈਂਦੇ ਹਾਂ। ਸਾਨੂੰ ਮਤਲਬ ਜਿਹਨੇ ਕਿਸੇ ਨੇ ਕੁਝ ਵੀ ਦੱਸਿਆ, ਕੁਝ ਵੀ ਪਤਾ ਚੱਲਿਆ ਵੀ ਇੱਦਾਂ, ਹਾਂ ਵੀ ਇੱਦਾਂ ਕੰਮ ਚੱਲ ਜੂ, ਇੱਦਾਂ ਚੱਲ ਜੂ, ਹਾਂ ਉਹੀ ਤੁਸੀਂ ਕਹਿ ਲਓ।
ਹਰ ਕੁਝ ਕਰਕੇ ਦੇਖਿਆ, ਹਰ ਤਰ੍ਹਾਂ ਦੇ ਟੂਣੇ ਕਰਕੇ ਵੇਖੇ ਆ।
ਤੇ ਅਸੀਂ ਆਪਦੇ ਵੱਲੋਂ ਪੂਰੀ ਵਾਹ ਲਾਈ ਜੀ। ਉਹ ਤਾਂ ਫਿਰ ਸ਼ਾਇਦ ਜਿਵੇਂ ਉਹ ਗੱਲ ਹੈ ਨਾ ਕਿ ਜਿਵੇਂ ਆਪਾਂ ਕਹਿੰਦੇ ਕਿ ਰੱਬ ਕਹਿੰਦਾ ਕਿ ਇਹ ਤਾਂ ਹੁਣ ਹਟਦੇ ਹੀ ਨਹੀਂ, ਇਹਨਾਂ ਨੂੰ ਤਾਂ ਦੇਣਾ ਹੀ ਪੈਣਾ।
ਤੇ ਉਹ ਫਿਰ ਇਦਾਂ ਹੀ ਮਸਲਾ ਹੋਇਆ ਜੀ। ਉਹ ਫਿਰ ਤੇ ਪਹਿਲੇ 3 ਕੁ ਸਾਲਾਂ ਤੋਂ ਬਾਅਦ ਫਿਰ ਜਾ ਕੇ ਅਸੀਂ ਹੌਲੀ ਹੌਲੀ ਸਮਝਣ ਲੱਗੇ ਵੀ ਅੱਛਾ, ਇਹ ਇੱਦਾਂ ਹੁੰਦੀਆਂ ਚੀਜ਼ਾਂ, ਇੱਦਾਂ ਕੰਮ ਆਉਂਦਾ। ਹੌਲੀ ਹੌਲੀ ਕੰਮ ਆਉਣਾ ਸ਼ੁਰੂ ਹੋਇਆ। ਹੌਲੀ ਹੌਲੀ ਅਸੀਂ ਮਾਈਨਸ ਤੋਂ ਜ਼ੀਰੋ 'ਤੇ ਆਏ 1.5-2 ਸਾਲਾਂ 'ਚ, ਫਿਰ ਜ਼ੀਰੋ ਤੋਂ ਹੌਲੀ ਹੌਲੀ ਪਲੱਸ 'ਚ ਹੋਏ।
ਜੀ।
ਅਤੇ ਖਾਸਾ ਮਤਲਬ ਸੰਘਰਸ਼ ਸੀਗਾ ਉਹ, ਪਰ ਉਹ ਵਧੀਆ ਸੀਗਾ। ਜੇ ਉਹ ਨਾ ਹੁੰਦਾ ਤਾਂ ਅਸੀਂ ਅੱਜ ਜੋ ਹਾਂ ਕਦੇ ਬਣਦੇ ਹੀ ਨਾ।
ਕਿਆ ਬਾਤ ਹੈ।
ਉਹਨੇ ਘੜਿਆ ਸਾਨੂੰ, ਨਹੀਂ ਤਾਂ ਅਸੀਂ ਵੀ ਸ਼ਾਇਦ ਕੋਈ ਪੋਲੜ ਜਿਹੇ ਜਵਾਕ ਹੁੰਦੇ ਜਿਹੜੇ ਕਹਿੰਦੇ ਕਿ ਸ਼ਾਇਦ ਆਪਾਂ ਕੈਨੇਡਾ ਜਾ ਕੇ ਤਰੱਕੀ ਕਰ ਸਕਦੇ ਹਾਂ ਜਾਂ ਰਾਤੇ ਰਾਤ ਆਪਾਂ ਨੂੰ ਕੁਛ ਮਿਲ ਜੇ। ਪਰ ਇਹਨਾਂ ਸੰਘਰਸ਼ਾਂ ਨੇ ਸਾਨੂੰ ਘੜਿਆ ਅਤੇ ਇਹਨਾਂ ਨੇ ਇੱਕ ਬਿਹਤਰ ਇਨਸਾਨ ਬਣਾਇਆ ਜੀ ਸਾਨੂੰ।
ਜੀ। ਜਦੋਂ ਇਸ ਪ੍ਰੋਫੈਸ਼ਨ 'ਚ ਆਏ ਆ ਤਾਂ ਪੜ੍ਹਾਈਆਂ ਕਰਕੇ ਇੱਧਰ ਆਏ, ਕਿਹੜੀਆਂ-ਕਿਹੜੀਆਂ ਮੋਟੀਆਂ-ਮੋਟੀਆਂ ਗਲਤੀਆਂ ਜਾਂ ਜਿਹੜੀਆਂ ਭੁੱਲਾਂ ਹੈਗੀਆਂ ਉਹ ਕਿਹੜੀਆਂ ਸੀਗੀਆਂ, ਕੋਈ ਦੱਸਣਾ ਚਾਹੋਗੇ? ਕੋਈ ਨਵੇਂ ਬੱਚੇ ਵੀ ਇਸ ਰਾਹ ਤੇ ਆ ਰਹੇ ਹੋਣਗੇ।
ਸਭ ਤੋਂ ਪਹਿਲਾਂ ਤਾਂ ਨਹੀਂ, ਜਦੋਂ ਕਾਲਜ 'ਚੋਂ ਬੰਦਾ ਨਿਕਲਦਾ, ਅਸੀਂ ਵੀ ਜਦੋਂ ਨਿਕਲੇ ਸੀ ਅਤੇ ਹੁਣ ਵੀ ਅਸੀਂ ਰੈਗੂਲਰ ਇੰਟਰਵਿਊ ਕਰਦੇ ਹਾਂ ਮੁੰਡਿਆਂ ਕੁੜੀਆਂ ਨੂੰ, ਤਾਂ ਉਹ ਇਹ ਹੈ ਕਿ ਕਾਲਜ ਦੀ ਜਿਹੜੀ ਜ਼ਿੰਦਗੀ ਹੈ ਉਹ ਸਾਨੂੰ ਸੱਤਵੇਂ ਅਸਮਾਨ 'ਤੇ ਲੈ ਗਈ ਹੁੰਦੀ ਹੈ।
ਹਾਂਜੀ।
ਕਾਲਜ 'ਚੋਂ ਸਾਨੂੰ ਐਂ ਹੁੰਦਾ ਕਿ ਅਸੀਂ ਬਹੁਤ ਤਕੜੇ ਪੈਕੇਜ ਦੇ ਨਾਲ ਸ਼ੁਰੂ ਕਰਨਾ, ਜਾਂਦਿਆਂ ਹੀ ਕੰਮ, ਪੜ੍ਹਾਈ ਖਤਮ ਹੁੰਦਿਆਂ ਹੀ ਬਹੁਤ ਤਕੜੀਆਂ ਕਮਾਈਆਂ ਸ਼ੁਰੂ ਹੋ ਜਾਣੀਆਂ। ਫਿਰ ਜਦੋਂ ਅਸੀਂ ਅਸਲ ਮਾਰਕੀਟ 'ਚ ਆਉਂਦੇ ਹਾਂ ਤੇ ਇੱਥੇ ਸਾਨੂੰ ਆਉਂਦਾ ਕੁਛ ਨਹੀਂ ਹੁੰਦਾ ਅਤੇ ਨਾ ਸਾਡਾ ਕੋਈ ਮੁੱਲ ਪੈ ਰਿਹਾ ਹੁੰਦਾ, ਫਿਰ ਅਸੀਂ ਹਜਮ ਨਹੀਂ ਕਰ ਪਾਉਂਦੇ,
ਹਾਂਜੀ। ਹਾਂਜੀ। ਪਰੇਸ਼ਾਨ ਹੋ ਜਾਂਦੇ ਹੈ।
ਫਿਰ ਅਸੀਂ ਬੜੀ ਦੇਰ ਇਸ ਚੀਜ਼ ਨੂੰ ਹਜਮ ਕਰਨ 'ਤੇ ਲਾ ਦਿੰਦੇ ਹਾਂ, ਜਿਹਦੇ ਕਰਕੇ ਅਸੀਂ ਬੜਾ ਨੁਕਸਾਨ ਕਰਦੇ ਹਾਂ, ਕਿਉਂਕਿ ਸਾਡੀਆਂ ਹੋਪਸ ਬਹੁਤ ਜ਼ਿਆਦਾ ਹਾਈ ਹੁੰਦੀਆਂ ਕਿ ਵੀ ਮੈਂ ਤਾਂ ਪੜ੍ਹਾਈ ਤੋਂ ਬਾਅਦ ਬਹੁਤ ਵੱਡੀਆਂ ਕਮਾਈਆਂ ਕਰਨੀਆਂ।
ਜੀ।
ਹਾਲਾਂਕਿ ਇਹ ਯੂਜ਼ ਕੇਸ ਸਹੀ ਨਹੀਂ ਹੈਗਾ।
ਜੀ।
ਪੜ੍ਹਾਈ ਤੋਂ ਬਾਅਦ ਤਾਂ ਸ਼ੁਰੂ ਹੁੰਦਾ ਸਿਸਟਮ।
ਜੀ।
ਹੁਣ ਇਹਦੇ 'ਚ ਇੱਕ ਪੰਜਾਬ ਅਤੇ ਹਿਮਾਚਲ ਦੇ ਮੁੰਡੇ ਕੁੜੀਆਂ ਦਾ ਖਾਸਾ ਫਰਕ ਦੇਖਿਆ ਸੀ। ਜਿਹੜੇ ਹਿਮਾਚਲ ਦੇ ਮੁੰਡੇ ਕੁੜੀਆਂ ਨੇ ਜੀ, ਉਹ 10ਵੀਂ ਜਾਂ ਪਲੱਸ 2 ਤੋਂ ਬਾਅਦ ਹੀ ਜੋਬ ਸ਼ੁਰੂ ਕਰ ਦਿੰਦੇ ਆ।
ਅੱਛਾ ਜੀ।
ਉਹ ਗ੍ਰੈਜੂਏਸ਼ਨ ਜਾਂ ਪੋਸਟ ਗ੍ਰੈਜੂਏਸ਼ਨ ਤਕਰੀਬਨ ਮੈਜੋਰਿਟੀ ਉਹਨਾਂ ਦੀ ਉਹ ਕੋਰਸਪੋਂਡੈਂਸ ਹੈ, ਪ੍ਰਾਈਵੇਟ ਕਰਦੇ ਉਹ।
ਅੱਛਾ।
ਉਹ ਕੀ ਕਰਦੇ ਹੁਣ, ਮੰਨ ਲਓ ਪਲੱਸ 2 ਤੋਂ ਬਾਅਦ ਪੰਜਾਬ ਦੇ ਕਿਸੇ ਮੁੰਡੇ ਨੇ 4 ਸਾਲ ਡਿਗਰੀ ਕੀਤੀ, ਉਹ ਉਹੀ 4 ਸਾਲ ਨਾਲ ਕੰਮ ਕਰਦੇ ਆ। ਉਹ ਇੱਥੇ ਹੀ ਇੰਨਾ ਹੀ ਕੰਪਨੀ 'ਚ ਐਜ਼ ਏ ਫਰੈਸ਼ਰ ਬਿਨਾਂ ਕਿਸੇ ਜਿਹੜਾ ਮੇਜਰ ਸੈਲਰੀ ਤੋਂ ਸਟਾਈਪੈਂਡ ਬੇਸਿਸ 'ਤੇ ਆਪਦਾ ਕੰਮ ਸ਼ੁਰੂ ਕਰਦੇ ਆ। ਹੁਣ ਤੁਸੀਂ ਇਹ ਦੇਖੋ ਵੀ ਉਹ 4 ਸਾਲਾਂ ਦੇ ਵਿੱਚ ਬਹੁਤ ਸਾਰਾ ਕੁਝ ਸਿੱਖ ਲੈਂਦੇ ਆ ਅਤੇ ਉੱਧਰ 4 ਸਾਲਾਂ ਦੀ ਡਿਗਰੀ 'ਚ ਕੁਛ ਵੀ ਨਹੀਂ ਸਿੱਖਿਆ ਹੁੰਦਾ। ਅਤੇ
ਇਹ ਖੱਪਾ ਹੈ, ਸਭ ਤੋਂ ਵੱਡਾ ਖੱਪਾ ਇਹ ਹੈ।
ਉਹ ਜਿਹੜਾ 4 ਸਾਲਾਂ ਦੀ ਡਿਗਰੀ ਤੋਂ ਬਾਅਦ ਉਹ ਸ਼ੁਰੂ ਹੋਣਾ ਕੰਮ, ਉਹ ਫਿਰ ਉਹੀ ਹੋਣਾ ਜਿਹੜਾ ਹਿਮਾਚਲ ਵਾਲੇ ਮੁੰਡੇ ਨੇ ਪਲੱਸ 2 ਤੋਂ ਬਾਅਦ ਸ਼ੁਰੂ ਕੀਤਾ ਸੀ।
ਕਿਆ ਬਾਤ ਹੈ।
ਅਤੇ ਉਹ ਗੈਪ ਪੈ ਜਾਂਦਾ।
ਔਰ ਜਦੋਂ ਅਸੀਂ 4 ਸਾਲ ਡਿਗਰੀ ਕਰ ਚੁੱਕੇ ਹੁੰਦੇ ਹਾਂ, ਸਾਡੇ ਲਈ ਫਿਰ ਸੰਘਰਸ਼ ਕਰਨਾ ਬੜਾ ਔਖਾ ਲੱਗਦਾ ਸਾਨੂੰ।
ਪਲੱਸ 2 ਚ ਐਨਰਜੀ ਤੇ ਨਵਾਂਪਨ ਜਿਹਾ ਹੁੰਦਾ, ਸੰਘਰਸ਼ ਕਰਨਾ ਵੀ ਥੋੜ੍ਹਾ ਸੌਖਾ।
ਉਹ ਆਪਣਾ ਸਿੱਖਣ ਦੀ ਜਿਹੜੀ ਆਪਾਂ ਨੂੰ ਤਾਂਘ ਜ਼ਿਆਦਾ ਹੁੰਦੀ ਆ ਉਦੋਂ ਪਲੱਸ 2 ਤੋਂ ਬਾਅਦ, ਅਤੇ ਉਹਦੇ ਕਰਕੇ ਉਹ ਵੀ ਇੱਕ ਅਸੀਂ ਫਰਕ ਦੇਖਿਆ ਇਸ, ਕਿਉਂਕਿ ਅਸੀਂ ਇੱਥੇ ਦੇਖਿਆ ਜਿਵੇਂ ਹੁਣ ਪੰਜਾਬ ਤੋਂ ਮੁੰਡੇ ਕੁੜੀਆਂ ਆਉਂਦੇ, ਉਹ ਤਕਰੀਬਨ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਤੋਂ ਬਾਅਦ ਵਾਲੇ ਨੇ।
ਹੂੰ। ਜੀ। ਅੱਛਾ, ਅੱਗੇ ਅੱਗੇ ਫਿਰ ਹੋਰ ਕਿਹੜੀਆਂ ਚੀਜ਼ਾਂ ਜਿਹੜੀਆਂ ਬੱਚਿਆਂ 'ਚ ਤੁਸੀਂ ਦੇਖਦੇ ਹੋ ਕਿ ਜਿਹੜੀਆਂ ਹੋਣੀਆਂ ਚਾਹੀਦੀਆਂ IT ਦੇ ਫੀਲਡ 'ਚ ਆਉਣ ਲਈ?
ਮਸਲਾ ਸਾਰਾ ਉਹੀ ਹੈ ਜੀ ਪੰਜਾਬ ਦੇ ਮੁੰਡੇ ਕੁੜੀਆਂ ਦੇ ਲਈ ਤਾਂ, ਕਿ ਉਹਨਾਂ ਦੀਆਂ ਹੋਪਸ ਜਿਹੜੀਆਂ ਉਹ ਗਰਾਊਂਡ ਰਿਐਲਿਟੀ ਨਾਲ ਮੈਚ ਨਹੀਂ ਕਰਦੀਆਂ।
ਜੀ।
ਉਹਦੇ ਇੱਕ ਕਾਰਨ ਇਹ ਵੀ ਹੈ ਵੀ ਸਾਡੇ ਹਰ ਘਰ ਦਾ ਆਂਢੀ ਗੁਆਂਢੀ ਜਾਂ ਸਾਡਾ ਕੋਈ ਸਰਕਲ ਦਾ ਬੰਦਾ ਤਾਂ ਬਾਹਰ ਬੈਠਾ, ਸਾਨੂੰ ਐਂ ਲੱਗਦਾ ਵੀ ਉਹ ਸਾਡੀ ਉਮਰ 'ਚ ਕੀ ਕੁਛ ਲਈ ਬੈਠਾ, ਅਤੇ ਅਸੀਂ ਉਸ ਉਮਰ ਦੇ ਵਿੱਚ ਬਿਲਕੁਲ ਜ਼ੀਰੋ ਤੋਂ ਸ਼ੁਰੂ ਕਿਵੇਂ ਕਰੀਏ।
ਹਾਂਜੀ। ਤੇ ਅਸੀਂ
ਇਹੀ ਚੀਜ਼ ਉਹਨਾਂ ਨੂੰ ਕਿਸੇ ਪਾਸੇ ਜੋਗਾ ਨਹੀਂ ਛੱਡਦੀ। ਉਹ ਇੱਦਾਂ ਸ਼ੁਰੂ ਕਰ ਨਹੀਂ ਪਾਉਂਦੇ, ਉਹ ਚੀਜ਼ ਉਹਨਾਂ ਤੋਂ ਹੋ ਨਹੀਂ ਪਾਉਂਦੀ, ਸਮਾਂ ਲੰਘੀ ਜਾਂਦਾ।
ਜੀ। ਤੇ ਸਮਾਂ ਲੰਘੀ ਜਾਂਦਾ ਹੈ।
ਅਤੇ ਫਿਰ ਜੇ ਮੰਨ ਲਓ 2-2.5 ਸਾਲ ਲੰਘ ਗਏ, ਫਿਰ ਨਾ ਉੱਧਰਲੇ ਆ ਨਾ ਇੱਧਰਲੇ ਆ, ਫਿਰ ਸਿਸਟਮ ਬਿਲਕੁਲ ਹੀ ਖਰਾਬ ਹੋ ਜਾਂਦਾ।
ਜੀ। ਸਕੋਪ ਕੀ ਹੈ IT ਦੇ ਵਿੱਚ? ਸਕੋਪ ਕਿਹੋ ਜਿਹਾ ਫਿਊਚਰ ਦੇ ਵਿੱਚ, ਕਿਸ ਤਰ੍ਹਾਂ ਦੇ ਬੱਚੇ ਚਾਹੀਦੇ IT ਨੂੰ, ਕਿਸ ਤਰ੍ਹਾਂ ਦਾ ਕੰਮ ਹੈ ਜਿਹੜਾ ਤੁਸੀਂ ਹੁਣ 3 ਸਾਲ ਸੰਘਰਸ਼ ਕਰਕੇ ਲਿਆ ਹੈ, ਹੁਣ ਕਿਸ ਤਰ੍ਹਾਂ ਦਾ ਕੰਮ ਕਰਦੇ ਹੋ
ਸਕੋਪ ਜੀ ਬਹੁਤ ਜ਼ਿਆਦਾ, ਸਕੋਪ ਬਹੁਤ ਜ਼ਿਆਦਾ ਕਿਉਂ ਹੈ? ਕਿਉਂਕਿ ਸਾਡੀ ਜਿਹੜੀ ਸਰਵਿਸ ਹੈ ਉਹ ਵਰਲਡ ਵਾਈਡ ਦਿੱਤੀ ਜਾ ਸਕਦੀ ਹੈ।
IT ਦੀ?
ਕਿ ਆਪਣੇ ਕੋਲੇ ਪੂਰਾ ਵਰਲਡ ਹੈ, ਕਿਸੇ ਇੱਕ ਥਾਂ ਨਹੀਂ ਦੇਣੀ, ਦੂਸਰੀ ਥਾਂ ਦੇ ਲਓ, ਤੀਸਰੀ ਥਾਂ ਦੇ ਲਓ, ਸਾਰਿਆਂ ਨੂੰ ਹੀ ਜ਼ਰੂਰਤ ਹੈ ਇਹਦੀ।
ਮਾਰਕੀਟ। ਹਾਂਜੀ।
ਅਤੇ ਇਸੇ ਕਰਕੇ ਇੰਨੀਆਂ ਸਾਰੀਆਂ IT companies ਵਧੀਆ ਖੁਸ਼ੀ ਨਾਲ ਆਪਦੀ ਰੋਜੀ ਰੋਟੀ ਕਮਾਈ ਵੀ ਜਾਂਦੀਆਂ ਵਧੀਆ ਤਰ੍ਹਾਂ। ਤਾਂ ਬੰਦੇ ਦੀ ਮਿਹਨਤ ਦੀ ਗੱਲ ਹੈ ਕਿ ਉਹ ਕਰਨਾ ਚਾਹੁੰਦਾ ਜਾਂ ਨਹੀਂ ਕਰਨਾ ਚਾਹੁੰਦਾ। ਨਹੀਂ, ਮੈਂ ਤਾਂ IT ਤੋਂ ਬਾਹਰ ਜਾ ਕੇ ਵੀ ਇਹੀ ਮੰਨਦਾ ਕਿ ਜਿਵੇਂ ਹੁਣ ਕੁਝ ਲੋਕ ਕਹਿੰਦੇ ਖੇਤੀ ਲਾਹੇਵੰਦ ਧੰਦਾ ਨਹੀਂ ਹੈ, ਮੈਨੂੰ ਤਾਂ ਇੱਦਾਂ ਲੱਗਦਾ ਵੀ ਖੇਤੀ ਤੋਂ ਲਾਹੇਵੰਦ ਧੰਦਾ ਕਿਹੜਾ ਹੋ ਸਕਦਾ।
ਜੀ।
ਹੁਣੇ ਤੁਸੀਂ ਦੇਖਿਆ ਵੀ ਹੋਣਾ ਇੱਥੇ ਕੋਈ ਆਪਣੇ ਪੰਜਾਬ ਦੇ ਕਿਸੇ ਪਿੰਡ ਦਾ ਮੁੰਡਾ ਗੂਗਲ 'ਚ ਕੰਮ ਕਰਦਾ ਸੀ, ਉਹਦਾ 1 ਕਰੋੜ ਦਾ ਪੈਕੇਜ ਸੀਗਾ ਅਤੇ ਉਹਨੇ ਉਹ ਛੱਡ ਕੇ, ਸਾਲ ਦਾ 1 ਕਰੋੜ ਦਾ ਪੈਕੇਜ ਸੀ, ਉਹ ਛੱਡ ਕੇ ਉਹਨੇ ਖੇਤੀ ਸ਼ੁਰੂ ਕੀਤੀ ਹੈ ਅਤੇ ਉਦੋਂ ਵੱਧ ਕਮਾਈ ਕਰ ਰਿਹਾ।
ਹਾਂਜੀ। ਹਾਂਜੀ। ਜੀ ਬਿਲਕੁਲ।
ਤਾਂ ਇਹ ਹੁਣ ਇਹ ਤਾਂ ਫਿਰ ਗੱਲ ਉਹੀ ਆ ਗਈ ਨਾ ਜੀ ਵੀ ਤੁਹਾਡੀ ਭੁੱਖ ਕਿੰਨੀ ਕੁ ਹੈ,
ਹੂੰ ਹੂੰ।
ਤੁਹਾਡਾ ਜਨੂੰਨ ਕਿੰਨਾ ਕੁ ਹੈ ਵੀ ਤੁਸੀਂ ਵਾਕਿਆ ਹੀ ਕੁਛ ਕਰਨਾ ਕਿ ਨਹੀਂ ਕਰਨਾ। ਹੁਣ ਅਸੀਂ ਵੀ ਜਦੋਂ ਅਸੀਂ ਇੰਨੇ ਦੁਖੀ ਹੋ ਰਹੇ ਸੀ, ਹਰ ਬੰਦੇ ਤੋਂ ਪੈਸੇ ਉਧਾਰੇ ਮੰਗਦੇ ਸੀ, ਸਾਡੇ ਤੋਂ ਕੰਮ ਚੱਲਦਾ ਨਹੀਂ ਸੀ, ਅਸੀਂ ਵੀ ਹੱਥ ਖੜ੍ਹੇ ਕਰਕੇ ਘਰੇ ਆ ਕੇ ਬਹਿ ਜਾਂਦੇ ਵੀ ਇਹ ਤਾਂ ਹੁੰਦਾ ਨਹੀਂ ਗਾ।
ਤੇ ਫਿਰ ਜੇ ਅਸੀਂ ਪੰਜਾਬ ਵਾਲੇ ਲੋਕ ਨਹੀਂ ਜੇ ਕਰ ਸਕਦੇ, ਫਿਰ ਦੁਨੀਆ 'ਚ ਕੌਣ ਕਰ ਸਕਦਾ? ਅਸੀਂ ਤਾਂ ਖਾਸ ਲੋਕ ਹਾਂ।
ਬਿਲਕੁਲ, ਸਿਰੜੀ ਕੌਮ ਆ ਅਸੀਂ।
ਜੇ ਅਸੀਂ ਨਹੀਂ ਕਰ ਸਕਦੇ, ਫਿਰ ਉਹ ਕੰਮ ਦੁਨੀਆ 'ਚ ਹੋ ਹੀ ਨਹੀਂ ਸਕਦਾ। ਤੇ ਜੇ ਦੁਨੀਆ 'ਚ ਕੋਈ ਵੀ ਬੰਦਾ ਉਹ ਕੰਮ ਕਰੀ ਜਾਂਦਾ, ਫਿਰ ਤਾਂ ਅਸੀਂ ਉਹ ਬਹੁਤ ਹੀ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ।
ਜੀ।
ਫਿਰ ਸਾਡੀ ਵੀ ਕਮੀ ਹੈ, ਸ਼ਾਇਦ ਅਸੀਂ ਕਰ ਨਹੀਂ ਰਹੇ।
ਜੀ। ਅੱਛਾ, ਹੁਣ ਸਕੋਪ ਬੱਚੇ ਜਿਹੜੇ IT 'ਚ ਪੜ੍ਹ ਰਹੇ ਹੈ, ਉਹਨਾਂ ਨੂੰ ਕਿਹੜੇ ਪਾਸੇ ਧਿਆਨ ਦੇਣ ਦੀ ਲੋੜ ਆ ਵੀ ਜਿਹੜੀਆਂ ਜਿਵੇਂ ਤੁਸੀਂ ਹੁਣ ਕੰਪਨੀਆਂ ਖੋਲ੍ਹੀਆਂ, ਇਹਨਾਂ ਦੇ ਵਿੱਚ ਉਹ ਡਾਇਰੈਕਟ ਆਉਣ ਤੇ ਉਹਨਾਂ ਦਾ ਸੰਘਰਸ਼ ਘੱਟ ਜੇ?
ਅਸਲ ਦੇ ਵਿੱਚ ਨਾ ਜੀ, ਕੋਈ ਵੀ ਇੱਕ ਡਿਪਾਰਟਮੈਂਟ ਚੂਜ਼ ਕਰਨ ਦੀ ਲੋੜ ਹੈ। IT ਦੇ ਵਿੱਚ ਡਿਪਾਰਟਮੈਂਟ ਹੁੰਦੇ ਆ, ਜਿੱਦਾਂ ਕਿ UI UX ਹੈ, ਫਰੰਟ ਐਂਡ ਡਿਵੈਲਪਮੈਂਟ ਹੈ, ਬੈਕ ਐਂਡ ਡਿਵੈਲਪਮੈਂਟ ਹੈ, ਮੋਬਾਈਲ ਐਪ ਡਿਵੈਲਪਮੈਂਟ ਹੈ, ਡਿਜੀਟਲ ਮਾਰਕੀਟਿੰਗ ਹੈ, ਕਿ ਵੀ ਤੁਸੀਂ ਕਿਹੜੀ ਚੀਜ਼ ਦੇ ਵਿੱਚ ਤੁਹਾਡਾ ਇੰਟਰਸਟ ਹੈ ਜਾਂ ਤੁਹਾਨੂੰ ਲੱਗਦਾ ਵੀ ਤੁਸੀਂ ਇਹ ਕਰ ਸਕਦੇ ਹੋ।
ਹਾਂਜੀ। ਮੁਹਾਰਤ ਚਾਹੀਦੀ ਉਹਦੇ ਵਿੱਚ
ਤਾਂ ਜਿਹੜੀ ਵੀ ਚੀਜ਼ ਤੁਸੀਂ ਚੂਜ਼ ਕਰ ਲਈ, ਫਿਰ ਉਹਨੂੰ 7-8 ਸਾਲ ਦਿਓ।
With graduation.
ਨਹੀਂ, ਜਦੋਂ ਸ਼ੁਰੂ ਕਰਤਾ ਉਦੋਂ ਬਾਅਦ
ਜੀ।
ਜੇ ਤੁਸੀਂ ਕਿਸੇ ਵੀ ਇੱਕ ਫੀਲਡ ਦੇ ਵਿੱਚ ਜਿਹੜਾ ਵੀ ਤੁਸੀਂ ਚੂਜ਼ ਕਰੋਗੇ, ਉਹਦੇ 'ਚ 7-8 ਸਾਲ ਦੇ ਦੋਗੇ ਜੀ, ਤਾਂ ਉਸ ਤੋਂ ਬਾਅਦ ਤੁਹਾਡੇ ਕੋਲੇ ਜ਼ਿੰਦਗੀ ਦੀ ਉਹ ਹਰ ਚੀਜ਼ ਹੋਊਗੀ ਜਿਹੜੀ ਇੱਕ ਆਮ ਕਾਮਯਾਬ ਬੰਦੇ ਕੋਲ ਹੁੰਦੀ ਹੈ।
ਜੀ।
ਪਰ ਮਸਲਾ ਇਹ ਆ ਵੀ ਜੇ ਤੁਸੀਂ ਕਹੋ ਵੀ ਜੀ ਮੈਂ ਕੰਮ ਸ਼ੁਰੂ ਕੀਤਾ ਤੇ ਅਗਲੇ ਸਾਲ ਹੀ ਮੇਰੇ ਕੋਲ ਤਾਂ ਗੱਡੀਆਂ ਗੁੱਡੀਆਂ ਆ ਜਾਣ, ਹੈ ਨਾ, ਇੱਦਾਂ ਨਹੀਂ ਮਸਲਾ ਹੈਗਾ। ਮਸਲਾ ਇਹ ਕਿ ਉਸੇ ਫੀਲਡ ਦੇ ਵਿੱਚ ਡਟੇ ਰਹਿਣ ਦਾ। ਜਿਵੇਂ ਆਪਣੇ ਬਹੁਤ ਤਰ੍ਹਾਂ ਦੇ ਮਕੈਨਿਕ ਹੁੰਦੇ ਆ, ਭਾਵੇਂ ਕੋਈ ਸਕੂਟਰ ਦਾ, ਕਾਰ ਦਾ। ਹੁਣ ਮਕੈਨਿਕ ਤਾਂ ਬਥੇਰੇ ਹੁੰਦੇ, ਪਰ ਇੱਕ ਮਕੈਨਿਕ ਇਹੋ ਜਿਹਾ ਹੁੰਦਾ ਵੀ ਉਹਦੇ ਕੋਲ ਜਿਹੜੀ ਮਰਜ਼ੀ ਚੀਜ਼ ਲੈ ਜਾਓ, ਉਹਨੇ ਠੀਕ ਕਰ ਹੀ ਦੇਣੀ।
ਮਾਹਿਰ ਆ ਉਹ।
ਹਾਂ, ਤਾਂ ਉਹ ਬਣਨ ਦੀ ਗੱਲ ਹੈ। ਜਿਹੜਾ ਮਰਜ਼ੀ ਫੀਲਡ ਚੁਣੋ, ਉਹਦੇ 'ਚ ਜਿਹੜੀ ਮਰਜ਼ੀ ਡੈਜ਼ਿਗਨੇਸ਼ਨ ਚੁਣ ਲਓ, ਫਿਰ ਉਹਦੀ ਸ਼ਿੱਦਤ ਨਾਲ ਕੰਮ ਕਰੋ। ਮਤਲਬ ਇਹ ਗੱਲ ਝੂਠੀ ਹੋ ਹੀ ਨਹੀਂ ਸਕਦੀ ਕਦੇ ਵੀ, ਵੀ ਜੇ ਕੋਈ ਬੰਦਾ ਇਹਨੂੰ ਇਸੇ ਤਰ੍ਹਾਂ ਫੋਲੋ ਕਰ ਲੇ, ਉਹ ਮਿਹਨਤ ਕਰੇ, ਉਹਦੇ 'ਚ ਕਿਵੇਂ ਨਹੀਂ ਉਹ ਕਾਮਯਾਬ ਹੁੰਦਾ ਹੋਊਗਾ ਜੀ।
ਜੀ।
ਆਪਾਂ ਦੇਖਿਆ ਆਪਣੇ ਕੋਲ ਹੁਣ ਮੁੰਡੇ ਕੁੜੀਆਂ ਕਈ ਇੰਟਰਨ ਸ਼ੁਰੂ ਕਰਦੇ ਆ, ਬਿਲਕੁਲ ਜਿਵੇਂ ਪੜ੍ਹਾਈ ਤੋਂ ਬਾਅਦ ਉਹ ਅਜੇ ਉਹਨਾਂ ਨੂੰ ਕੁਝ ਨਹੀਂ ਆਉਂਦਾ।
ਹਾਂਜੀ ਹਾਂਜੀ।
ਤੇ ਉਹ ਹੁਣ ਉਹ ਜਿਸ ਦਿਨ ਆਏ ਸੀ, ਮੈਂ ਉਦੋਂ ਵੀ ਉਹਨਾਂ ਨੂੰ ਇਹੀ ਗੱਲ ਆਖੀ ਸੀ
ਹਾਂਜੀ।
ਕਿ ਵੀ ਤੁਸੀਂ ਐਵੇਂ ਕਿਤੇ ਆਸੇ-ਪਾਸੇ ਵਾਲੇ ਕਿਸੇ ਮੁੰਡੇ ਕੁੜੀ ਨੂੰ ਜਾਂ ਹੋਰ ਕਿਸੇ ਆਪਦੇ ਜਾਣਕਾਰ ਨੂੰ ਵੇਖ ਕੇ ਦਿਲ ਛੋਟਾ ਨਾ ਕਰ ਲਿਓ ਵੀ ਉਹ ਤਾਂ ਐਂ ਕਾਮਯਾਬ ਹੋਇਆ ਫਿਰਦਾ ਜਾਂ ਉਹਨੇ ਇੰਨੀਆਂ ਚੀਜ਼ਾਂ ਲੈ ਲਈਆਂ। ਤੁਸੀਂ ਆਪਦੇ ਫੀਲਡ ਦੇ ਵਿੱਚ 7-8 ਸਾਲ ਦਿਓ, ਤੁਹਾਡੇ ਕੋਲ ਇਹ ਸਾਰਾ ਕੁਝ ਹੋਊਗਾ। ਤੇ ਉਵੇਂ ਹੀ ਹੋਇਆ ਜੀ, ਸਾਡੇ ਕੋਲੇ ਬਥੇਰੇ ਟੀਮ 'ਚ ਮੁੰਡੇ ਕੁੜੀਆਂ ਹੈਗੇ ਆ ਜਿਨ੍ਹਾਂ ਨੇ ਜਿਹੜੇ 7-8 ਸਾਲਾਂ ਤੋਂ ਸਾਡੇ ਕੋਲੇ ਆ ਤੇ ਜਿਨ੍ਹਾਂ ਨੇ ਉਹ ਸਾਰਾ ਕੁਝ ਪਾਇਆ ਉਵੇਂ।
ਜੀ। IT ਦੇ ਵਿੱਚ ਇੱਕ ਮੁਹਾਲੀ ਦੇ ਵਿੱਚ ਮੈਨੂੰ ਆਉਂਦਾ ਕਿ ਹੋਰ ਸਟੇਟਾਂ ਦੇ ਬੱਚੇ ਆ ਕੇ ਮੁਹਾਲੀ ਦੇ ਜਿਹੜੇ ਵੱਡੇ ਵੱਡੇ ਟਾਵਰ ਬਣੇ ਹੋਏ ਆ, ਉਹਨਾਂ ਦੇ ਵਿੱਚ ਉਹ ਭਰ ਰਹੇ ਹੈ। ਸਾਡੇ ਪੰਜਾਬ ਵਾਲੇ ਪਛੜ ਰਹੇ ਕਿਉਂ?
ਪੰਜਾਬ ਵਾਲੇ ਮੁੰਡੇ ਕੁੜੀਆਂ ਜੀ ਪਛੜਨ ਦੇ ਕਈ ਕਾਰਨ ਹੈ।
ਹੂੰ ਹੂੰ
ਉਹਨਾਂ 'ਚੋਂ ਇੱਕ ਵੱਡਾ ਕਾਰਨ ਇਹ ਵੀ ਹੈ ਵੀ ਅਸੀਂ ਕਰਨਾ ਨਹੀਂ ਚਾਹੁੰਦੇ, ਸਾਡੀ ਇੱਛਾ ਨਹੀਂ ਹੈ, ਅਸੀਂ ਮਿਹਨਤ ਤੋਂ ਥੋੜ੍ਹਾ ਭੱਜ ਰਹੇ ਹਾਂ, ਜਾਂ ਸਾਨੂੰ ਐਂ ਲੱਗਦਾ ਵੀ ਇਹ ਦਿਮਾਗੀ ਕੰਮ ਹੈ, ਸ਼ਾਇਦ ਸਾਡੇ ਵੱਸ ਦੀ ਗੱਲ ਨਹੀਂ।
ਹਾਂਜੀ।
ਹੁਣ ਜੇ ਉਦੋਂ ਬਾਅਦ ਕਈ ਮੁੰਡੇ ਕੁੜੀਆਂ ਸ਼ੁਰੂ ਵੀ ਕਰਦੇ ਆ ਤਾਂ ਉਹ ਕੰਮ ਨੂੰ ਕੰਮ ਲੈ ਕੇ ਨਹੀਂ ਕਰਦੇ। ਜਿਵੇਂ ਬਾਹਰਲੇ ਮੁਲਕਾਂ ਦੇ ਵਿੱਚ ਤਾਂ ਕੰਮ ਹੈ ਤਾਂ ਕੰਮ ਹੈ, ਫਿਰ ਭਾਵੇਂ ਬਰਫ਼ ਪੈਂਦੀ ਅਸੀਂ ਜਾਣਾ ਹੀ ਹੈ। ਇੱਥੇ ਹੁਣ ਜਿਵੇਂ ਸਾਡੇ ਕੋਲ ਮੰਨ ਲਓ ਪੰਜਾਬ ਦੇ ਮੁੰਡੇ ਕੁੜੀਆਂ ਕੰਮ ਕਰਦੇ ਆ ਤਾਂ ਉਹਨਾਂ ਦੇ ਤੌਰ ਤਰੀਕੇ ਅਲੱਗ ਹੈ। ਹੁਣ ਇਹ ਆਪਾਂ ਕਹਿੰਦੇ ਤਾਂ ਹੈ ਸਾਰੇ ਵੀ ਹਿਮਾਚਲ ਵਾਲੇ ਮੁੰਡੇ ਕੁੜੀਆਂ ਨੇ ਭਰਤਾ ਮੁਹਾਲੀ ਜਾਂ ਕਵਰ ਕਰ ਲਿਆ। ਹੁਣ ਮੈਂ ਤੁਹਾਨੂੰ ਦੱਸਦਾ ਵੀ ਸਾਡੇ ਪੰਜਾਬ ਵਾਲੇ ਜੇ ਮੁੰਡੇ ਸਾਡੇ ਕੋਲ ਕੰਮ ਕਰਦੇ ਆ, 9 ਵਜੇ ਦਾ ਟਾਈਮ ਹੈ ਤਾਂ ਉਹ ਸ਼ੇਰ 10 ਵਜੇ ਆਉਣਗੇ, ਹੋ ਸਕਦਾ 10:30 ਵੀ ਆ ਜਾਣ। ਫਿਰ ਉਹਨਾਂ ਨੂੰ ਤੁਸੀਂ ਜਿੰਨਾ ਮਰਜ਼ੀ ਦੱਸ ਲਓ ਵੀ ਇੱਦਾਂ ਨਹੀਂ, ਆਪਾਂ ਨੂੰ ਟਾਈਮ 'ਤੇ ਆਉਣਾ ਚਾਹੀਦਾ, ਟਾਈਮ 'ਤੇ ਆਓ, ਹੈ ਨਾ। ਪਰ ਉਹੀ ਜੇ ਹੁਣ ਹੋਰ ਸਟੇਟਾਂ ਦੇ ਜਵਾਕ ਹੈ, ਉਹਨਾਂ 'ਚ ਇਸ ਤਰ੍ਹਾਂ ਦੀਆਂ ਦਿੱਕਤਾਂ ਘੱਟ ਨੇ। ਉਹ 8:55 'ਤੇ ਵੀ ਆ ਜਾਣਗੇ 9 ਵਜੇ ਦੀ ਬਜਾਏ, ਅਤੇ ਉਹ ਆ ਕੇ ਆਪਦਾ ਉਹ ਤੋਂ ਬਾਅਦ ਓਵਰ ਟਾਈਮ ਵੀ ਲਾਉਣਗੇ ਵੀ ਅਸੀਂ ਹੋਰ ਲੱਭ ਲਈਏ, ਕੁਛ ਸਿੱਖ ਲਈਏ, ਕੁਛ ਪਤਾ ਲੱਗ ਜੇ। ਅਸੀਂ ਵੀ ਐਂ ਕੀਤਾ, ਮਤਲਬ ਅਸੀਂ ਜਦੋਂ ਮੈਂ ਜੋਬ ਕੀਤੀ ਹੈ, ਆਪਾਂ ਮਿਹਨਤ ਕੀਤੀ, ਸਾਨੂੰ ਐਂ ਹੁੰਦਾ ਸੀ ਵੀ ਸ਼ਾਇਦ ਕੁਛ ਹੋਰ ਸਿੱਖਣ ਨੂੰ ਮਿਲ ਜੇ, ਕੁਛ ਹੋਰ ਲੱਭ ਜੇ। ਉਹ ਭੁੱਖ ਨਹੀਂ ਰਹੀ ਪੰਜਾਬ ਦੇ ਜਵਾਕਾਂ 'ਚ। ਸ਼ਾਇਦ ਉਹਦਾ ਕਾਰਨ ਇਹੀ ਰਿਹਾ ਵੀ ਹੋਰ ਬੰਦਿਆਂ ਕੋਲੇ ਅਸੀਂ ਚੀਜ਼ਾਂ ਛੇਤੀ ਵੇਖ ਲਈਆਂ ਅਤੇ ਸਾਨੂੰ ਹੁਣ ਉਹ ਮਿਹਨਤ ਕਰਨੀ ਔਖੀ ਲੱਗਦੀ ਹੈ, ਜਾਂ ਅਸੀਂ ਆਸ ਹੀ ਛੱਡ ਗਏ ਹਾਂ ਵੀ ਇੱਦਾਂ ਮਿਹਨਤ ਕਰਕੇ ਵੀ ਅਸੀਂ ਉਹ ਸਾਰਾ ਕੁਛ ਪਾ ਸਕਦੇ ਹਾਂ। ਸੋ ਇਹੋ ਜਿਹੇ ਵੱਡੇ ਕਾਰਨ ਲੱਗਦੇ ਆ ਜੀ।
ਤੁਸੀਂ ਆਨਲਾਈਨ ਵੀ ਕੰਮ ਦਿੰਦੇ ਹੋ, ਆਫਲਾਈਨ ਵੀ ਦਿੰਦੇ ਹੋ? ਆਫਲਾਈਨ ਤਾਂ ਦਿੰਦੇ ਦਿੰਦੇ ਹੋ, ਆਨਲਾਈਨ ਵੀ ਦਿੰਦੇ ਹੋ, ਘਰ ਬੈਠਾ ਵੀ ਕਰਨਾ ਚਾਹੇ ਤਾਂ?
ਹਾਂਜੀ ਬਿਲਕੁਲ, ਸਾਰੀ ਤਰ੍ਹਾਂ ਦਾ ਕੰਮ IT ਦੇ ਵਿੱਚ। ਬਹੁਤ ਸਾਰੇ ਮੁੰਡੇ ਕੁੜੀਆਂ ਪੰਜਾਬ 'ਚ ਵੀ ਬਥੇਰੀਆਂ ਕੰਪਨੀਆਂ ਵਰਕ ਫਰੋਮ ਹੋਮ ਕਹਿੰਦੇ ਜਿਹਨੂੰ ਆਪਾਂ ਨਾ, ਵੀ ਘਰ ਤੋਂ ਕੰਮ ਕਰਦੇ ਆ। ਪਰ ਮੈਂ ਤਾਂ ਇਹ ਕਹਿੰਦਾ ਵੀ ਜੇ ਅਸੀਂ ਪੰਜਾਬ ਦੇ ਵਿੱਚ ਕੋਈ ਮੁਹਾਲੀ ਵਰਗੇ ਸ਼ਹਿਰ 'ਚ ਆ ਕੇ ਕੰਮ ਨਹੀਂ ਕਰ ਸਕਦੇ ਤਾਂ ਫਿਰ ਅਸੀਂ ਕੀ ਕਰਾਂਗੇ ਫਿਰ?
ਜੀ।
ਅਸੀਂ ਜਿਹੜਾ ਵਰਕ ਫਰੋਮ ਹੋਮ ਦਾ ਨੁਕਸਾਨ ਵੀਰ ਜੀ ਇਹ ਹੁੰਦਾ ਹੈ ਕਿ ਤੁਸੀਂ ਇਕੱਲੇ ਬਹਿ ਕੇ ਕੰਮ ਕਰਨਾ, ਜੋ ਤੁਹਾਨੂੰ ਆਉਂਦਾ ਉਹੀ ਕਰੋਗੇ, ਉਹਦੇ 'ਚ ਕੁਝ ਆਸੇ ਪਾਸੇ ਸਿੱਖਣ ਵਾਲਾ ਮਸਲਾ ਤਾਂ ਹੈ ਨਹੀਂ ਨਾ। ਜਦੋਂ ਤੁਸੀਂ ਟੀਮ 'ਚ ਬਹਿ ਕੇ ਕੰਮ ਕਰਦੇ ਹੋ ਤਾਂ ਤੁਹਾਡੇ ਕੋਲੇ ਹੋਰ 10 ਜਣੇ ਨੇ, ਤੁਹਾਨੂੰ ਕੋਈ ਚੀਜ਼ ਕਿਤੋਂ ਪਤਾ ਚੱਲਦੀ, ਕੋਈ ਚੀਜ਼ ਕਿਤੋਂ ਪਤਾ ਚੱਲਦੀ, ਤੁਹਾਡੀ ਓਵਰਆਲ ਗਰੋਥ ਹੁੰਦੀ ਹੈ, ਤੁਸੀਂ ਡਿਵੈਲਪ ਹੁੰਦੇ ਹੋ। ਅਤੇ ਪਤਾ ਨਹੀਂ ਲੋਕ, ਮੈਨੂੰ ਤਾਂ ਮੇਰੀ ਸਮਝ ਤੋਂ ਬਾਹਰ ਆ ਵੀ ਵਰਕ ਫਰੋਮ ਹੋਮ ਵਾਲਾ ਮਸਲਾ, ਹੋਰ ਘਰੇ ਬਹਿ ਕੇ ਕਰਨਾ ਵੀ ਕੀ ਹੈ ਅਤੇ ਘਰੋਂ ਕੰਮ ਕਿਉਂ ਕਰਨਾ।
ਹੂੰ ਹੂੰ
ਸਾਡੇ ਇੱਥੇ ਵੈਸੇ ਮਾਹੌਲ ਹੈ ਨਹੀਂ ਵਰਕ ਫਰੋਮ ਹੋਮ ਵਾਲਾ, ਪਰ ਸਟਿਲ ਅਸੀਂ ਵੀ ਦਿੰਦੇ ਹਾਂ ਟੀਮ ਦੇ ਵਿੱਚ ਕਈ ਬੰਦਿਆਂ ਨੂੰ ਵਰਕ ਫਰੋਮ ਹੋਮ, ਸਾਰੀਆਂ ਕੰਪਨੀਜ਼ ਦਿੰਦੀਆਂ ਨੇ। ਅਤੇ ਜਾਂ ਜੇ ਕਿਸੇ ਦੀ ਕੋਈ ਮਜਬੂਰੀ ਹੈ, ਕੋਈ ਜਿਵੇਂ ਸਾਡੇ ਕੋਲ ਹੁਣ ਕਈ ਕੁੜੀਆਂ ਸੀ ਵਿਚਾਰੀਆਂ ਵਿਆਹੀਆਂ ਜਾਂਦੀਆਂ, ਉਹ ਕੰਮ ਕਰਨਾ ਚਾਹੁੰਦੀਆਂ ਤੇ ਪਰ ਉਹ ਉਹਨਾਂ ਦੇ ਸਹੁਰੇ ਅਲਾਓ ਨਹੀਂ ਕਰਦੇ, ਤਾਂ ਉਹ ਫਿਰ ਆਪਦੇ ਉੱਥੋਂ ਸਹੁਰੇ ਪਰਿਵਾਰ ਤੋਂ, ਘਰ ਤੋਂ ਹੀ ਕੰਮ ਕਰਦੇ ਰਹਿੰਦੀਆਂ।
ਹਾਂਜੀ। ਹੂੰ ਹੂੰ। ਜੀ।
ਆਪਣੇ ਕੋਲ ਇੱਦਾਂ ਬਥੇਰੀਆਂ ਕੁੜੀਆਂ ਨੇ ਵਿਚਾਰੀਆਂ ਨੇ ਕੀਤਾ ਕੰਮ ਵੀ ਉਹ ਉਹਨਾਂ ਨੂੰ ਆਪਾਂ 2-2 3-3 ਸਾਲ।
ਜਣੀ ਅਸਲ ਕਹਾਣੀ ਇਹ ਹੈ ਕਿ ਸਾਨੂੰ ਮਿਹਨਤ ਕਰਨੀ ਪਊਗੀ, ਸਿੱਖਣ ਦੀ ਅੰਦਰ ਇੱਛਾ ਤਾਂਘ ਰੱਖਣੀ ਪਊਗੀ, ਤਾਂ ਇਹ ਜਿਹੜੀਆਂ IT ਹੈ, ਚਾਹੇ ਕੋਈ ਵੀ ਫੀਲਡ ਹੈ, ਤਾਂ ਕਾਮਯਾਬੀ ਹੈ।
ਅਸੀਂ ਤਾਂ ਵੀਰ ਜੀ ਮੈਂ ਕਿਹਾ ਵੀ ਉਹ ਕਹਿ ਲਓ ਵੀ ਰੱਬ ਥੱਲੇ ਲਾ ਦਈਏ ਜੇ ਅਸੀਂ ਮਿਹਨਤ ਕਰੀਏ। ਪੰਜਾਬ ਵਾਲੇ ਬੰਦੇ, ਸਾਡੇ ਅੱਗੇ ਕਿਹੜੀ ਚੀਜ਼ ਖੜ੍ਹ ਜੇ ਜੀ?
ਹੂੰ ਹੂੰ।
ਮਸਲਾ ਹੀ ਕੋਈ ਨਹੀਂ। ਇਹ IT ਵਾਲੀਆਂ ਜੋਬਾਂ ਜੂਬਾਂ ਕੋਈ ਵੱਡੇ ਮਸਲੇ ਆ? ਅਸੀਂ ਨਿਕਲੀਏ ਤਾਂ ਸਹੀ ਘਰੋਂ,
ਜੀ ਬਿਲਕੁਲ।
ਅਸੀਂ ਵੜੀਏ ਇਹਨਾਂ ਕੰਪਨੀਆਂ ਦੇ ਵਿੱਚ, ਆ ਕੇ ਉੱਥੇ ਮੱਥਾ ਮਾਰੀਏ, ਉੱਥੇ ਮਿਹਨਤ ਕਰੀਏ, ਸਿੱਖੀਏ, ਅਸੀਂ ਕਿਵੇਂ ਨਹੀਂ ਅਸੀਂ ਕੁਝ ਬਣਦੇ? ਮੈਂ ਲਿਖ ਕੇ ਦੇ ਸਕਦਾ ਕਿਸੇ ਵੀ ਬੱਚੇ ਨੂੰ ਕਿ ਉਹ ਜੀ ਤੋੜ ਮਿਹਨਤ ਕਰੇ ਕਿਸੇ ਇੱਕ ਫੀਲਡ ਦੇ ਵਿੱਚ, 7 ਤੋਂ 8 ਸਾਲ ਦੇਵੇ ਤਾਂ ਉਹ ਕਾਮਯਾਬ ਹੈ ਜੀ।
ਜੀ।
ਔਰ ਇਹੀ ਚੀਜ਼ ਸਾਰੇ ਕਿਤੇ ਲਾਗੂ ਹੁੰਦੀ ਹੈ। ਇਹ ਭੁਲੇਖਾ ਹੀ ਹੈ ਵੀ ਕਿਤੇ ਬਾਹਰ ਬੂਰ ਜਾ ਕੇ ਛੇਤੀ ਹੋ ਜਾਂਦਾ ਹੈ। ਤੁਸੀਂ ਜੇ ਜਾਣਦੇ ਹੋਵੋਗੇ, ਤੁਹਾਨੂੰ ਪਤਾ ਹੋਣਾ ਵੀਰ ਜੀ ਕਿ ਕਿਸੇ ਬਾਹਰਲੇ ਮੁਲਕ ਵੀ ਚਲੇ ਜਾਈਏ, 5-6 ਸਾਲ ਦਾ ਸਮਾਂ ਲੱਗਦਾ ਪੈਰਾ ਭਰ ਹੋਣ ਨੂੰ।
7-8 ਸਾਲ ਲੱਗ ਜਾਂਦੇ ਆ ਪੈਰ ਲੱਗਣ।
ਉਹ ਵੱਖਰੀ ਗੱਲ ਆ, ਕਿਸ਼ਤਾਂ ਤੇ ਤਾਂ ਇੱਥੋਂ ਕੁਝ ਲੈ ਲਓ ਹੁਣੇ
ਹਾਂਜੀ ਹਾਂ।
ਬਈ, ਉਹ ਕੋਈ ਪੈਰਾਮੀਟਰ ਨਹੀਂ ਨਾ ਹੈਗਾ ਮਾਪਣ ਦਾ ਵੀ ਕਿਤੇ ਕੌਣ ਛੇਤੀ ਹੈ। ਨਾਲੇ ਸੈੱਟ ਦੀ ਡੈਫੀਨੇਸ਼ਨ ਵੀ ਆਪੋ ਆਪਣੀ ਹੈ, ਜਾਂ ਆਪਾਂ ਕਹਿੰਦੇ ਵੀ ਸੈੱਟ ਕੌਣ ਹੋ ਗਿਆ, ਹਨਾ।
ਹਾਂਜੀ।
ਤੇ ਇਸ ਕਰਕੇ ਅਸੀਂ ਮਿਹਨਤ ਕਰੀਏ ਤਾਂ ਕੁਝ ਵੀ ਕਰ ਦਿਆਂਗੇ ਜੀ, ਪੰਜਾਬ ਵਾਲੇ ਬੰਦੇ ਤਾਂ।
ਤੁਹਾਡੇ ਨਾਲ ਕਿਸੇ ਨੇ ਫਰੈਸ਼ ਨੇ ਜਾਂ ਕਿਸੇ ਐਕਸਪੀਰੀਅੰਸ ਵਾਲੇ ਬੰਦੇ ਨੇ ਜਿਹੜਾ ਤੁਸੀਂ ਜੋ ਪੋਸਟਾਂ ਕੱਢਦੇ ਹੋ ਜਾਂ ਇੰਟਰਵਿਊ ਲਈ ਆਉਂਦੇ ਰਹਿੰਦੇ ਬੱਚੇ?
ਹਾਂਜੀ, ਅਸੀਂ ਸਾਰੀਆਂ ਪੋਜੀਸ਼ਨਾਂ ਤੇ ਹਾਇਰ ਕਰ ਰਹੇ ਬੰਦੇ ਜੀ, ਹੁਣ ਵੀ ਰੱਖ ਰਹੇ ਹਾਂ। ਅੱਜ ਸਵੇਰ ਦੀਆਂ 10-12 ਇੰਟਰਵਿਊ ਹੋ ਚੁੱਕੀਆਂ ਨੇ। ਸਾਰੀਆਂ ਪੋਜੀਸ਼ਨਾਂ ਲਈ ਬੰਦੇ ਲੱਭ ਰਹੇ ਹਾਂ। ਯੋਗ ਬੰਦੇ ਮਿਲਦੇ ਹੀ ਨਹੀਂ ਜੀ।
ਅੱਛਾ।
ਮੂੰਹੋਂ ਮੰਗੀ ਕੀਮਤ ਦੇਣ ਨੂੰ ਤਿਆਰ ਆ ਆਪਾਂ
ਅੱਛਾ।
ਕਿ ਵੀ ਜੋ ਸਾਨੂੰ ਕੰਮ ਚਾਹੀਦਾ ਉਹ ਕਰਕੇ ਦੇਣ ਬੰਦੇ, ਤੇ ਕੀ ਮਸਲਾ।
ਕਿਆ ਬਾਤ।
12 ਮਹੀਨੇ 30 ਦਿਨ ਹੀ ਆਪਾਂ ਬੰਦੇ ਰੱਖਦੇ ਰਹਿੰਦੇ ਹਾਂ। ਸਾਡੇ ਤੇ ਕਦੇ ਇੱਥੇ ਇੰਟਰਵਿਊ ਬੰਦ ਹੀ ਨਹੀਂ ਹੋਈਆਂ ਜੀ। ਉਹ ਕਾਹਤੋਂ ਨਹੀਂ ਬੰਦ ਹੋਈਆਂ? ਕਿਉਂਕਿ ਬੰਦੇ ਮਿਲਦੇ ਹੀ ਨਹੀਂ।
ਬੰਦੇ ਕੰਮ ਹੀ ਨਹੀਂ ਕਰ ਰਹੇ ਇਸ ਫੀਲਡ 'ਚ ਜੀ ਜਾਨ ਵਾਲੇ।
ਨਹੀਂ ਜੀ, ਤੁਸੀਂ ਕਈ ਬੰਦੇ ਵਿਚਾਰੇ ਸਿੱਖਣ ਆਉਂਦੇ ਆ, ਹੈਨਾ, ਉਹ ਸਿੱਖਣ ਹੋਰ ਮੱਤ ਲੈ ਕੇ ਆਉਂਦੇ ਆ ਕਿ ਵੀ ਸ਼ਾਇਦ ਹੁਣੇ ਹੀ ਕੁਝ ਬਦਲ ਜੂ ਵਾਲਾ।
ਹਾਂਜੀ।
2-3 ਮਹੀਨਿਆਂ 'ਚ ਹੀ ਉਹਨਾਂ ਦਾ ਤੌਰ ਚੱਕਿਆ ਜਾਂਦਾ।
ਜੀ।
ਕਈ ਤਾਂ 2-3 ਮਹੀਨਿਆਂ 'ਚ ਹੋ ਜਾਂਦੇ ਆ ਗਾਇਬ, ਕਈ 6 ਮਹੀਨਿਆਂ 'ਚ ਹੋ ਜਾਂਦੇ ਆ।
ਜਾਣੀ ਉਹ ਪੀਰੀਅਡ ਹੀ ਨਹੀਂ ਪਾਰ ਕਰਦੇ ਸਿੱਖਣ ਵਾਲਾ ਜਿਹੜਾ।
ਨਾ ਜੀ, ਕਰਨੀ ਜਿਹੜੇ ਜਿਹੜੇ ਕੀਤੇ ਆ ਸਾਡੇ ਕੋਲ ਹੁਣ ਬਹੁਤ, ਜਿਵੇਂ ਮੈਂ ਤੁਹਾਨੂੰ ਦੱਸਿਆ 6-6 7-7 ਸਾਲਾਂ ਤੋਂ ਜਿਹੜੇ ਮੁੰਡੇ ਕੁੜੀਆਂ ਕੰਮ ਕਰੀ ਜਾਂਦੇ ਆ।
ਤਿੰਨਾਂ ਤੋਂ ਹੁਣ ਕਿੱਡੀ ਟੀਮ ਹੈ?
ਆਪਣੇ ਕੋਲੇ ਹੁਣ 50-55 ਜਣੇ ਆ ਜੀ।
50-55 ਨੂੰ ਕਿੱਥੇ IT ਦਾ ਕੰਮ ਭਾਲਦੇ ਭਾਲਦੇ ਜੇ ਮਿਹਨਤ ਕੀਤੀ ਤਾਂ ਅੱਜ 50-55 ਜਣਿਆਂ ਦੇ ਨਾਲ ਚੁੱਲ੍ਹੇ ਵੀ ਬਲ ਰਹੇ ਹੈ।
ਹਾਂਜੀ, ਮਤਲਬ ਆਪਾਂ ਤਾਂ ਕੌਣ ਹੈ ਕਰਨ ਕਰਾਉਣ ਵਾਲੇ, ਉਹ ਤਾਂ ਮਹਾਰਾਜ ਦੀ ਕਿਰਪਾ ਵੀ ਉਹਨੇ ਸਾਰਾ ਕੁਝ ਸਾਨੂੰ ਮੱਤ ਬਖਸ਼ੀ, ਸਾਨੂੰ ਉੱਦਮ ਬਖਸ਼ਿਆ ਜਾਂ ਸਾਨੂੰ ਸਿਰੜ ਬਖਸ਼ਿਆ ਵੀ ਅਸੀਂ ਅੜੇ ਉੜੇ ਰਹੇ ਤੇ ਅਸੀਂ ਬਹਾਨਾ ਬਣ ਗਏ ਇਹਨਾਂ ਸਭ ਚੀਜ਼ਾਂ ਵਾਸਤੇ ਜੀ।
ਕਿਆ ਬਾਤ ਹੈ।
ਜੀ।
ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਉਮੀਦ ਕਰਦੇ ਹਾਂ ਕਿ ਬੱਚੇ, ਬਿਲਕੁਲ ਤੁਹਾਡੀ ਗੱਲ ਸਹੀ ਹੈ, ਕਿਸੇ ਫੀਲਡ 'ਚ ਅੜਨਾ, ਮਿਹਨਤ ਕਰਨੀ, ਲਗਾਤਾਰਤਾ ਰੱਖਣੀ ਤਾਂ ਹੀ ਤੁਹਾਨੂੰ ਇੱਥੋਂ ਤੱਕ ਲੈ ਕੇ ਆਉਂਦੀ ਹੈ ਤੇ ਤੁਹਾਡੀ ਆਈ ਸਫਲਤਾ ਜਿਹੜੀ ਹੈ ਉਹ ਜਾਰੀ ਰਹੇ। ਤੁਸੀਂ ਟਾਈਮ ਦਿੱਤਾ, ਬਹੁਤ ਚੰਗਾ ਲੱਗਿਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।